ਕਰਨਾ ਹੈ, ਕਿਉਂਕਿ ਸਤਿਗੁਰ ਦੀ ਬਾਣੀ ਦੇ ਜਿਤ ਪੀਤੈ ਮਤ ਵਿਸਰੈ, ਮਰਨ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮ ਧੱਕੇ ਖਾਏ। ਜਿਹਦੇ ਪੀਣ ਦੇ ਨਾਲ ਬੰਦੇ ਦੀ ਮੱਤ ਮਾਰੀ ਜਾਂਦੀ ਹੈ, ਆਪੇ ਤੇ ਦੂਜੇ ਦੀ ਪਛਾਣ ਨਹੀਂ ਰਹਿੰਦੀ, ਪਰਿਵਾਰ ਦੇ ਵਿੱਚ ਵੀ ਕਲੇਸ਼ ਰਹਿੰਦਾ। ਫਿਰ ਉਹ ਚੀਜ਼ ਆਪਾਂ ਨੂੰ ਮਾਲਕ ਨੇ ਵਰਜਨ ਕੀਤੀ ਹੈ, ਤੁਸੀਂ ਵਰਤਣੀ ਨਹੀਂ। ਤੇ ਤਮਾਕੂ ਹੈ ਜਿਹੜਾ ਅੱਜ ਕੱਲ ਪਟਾਕੇ ਮਾਰਦੇ ਜਿਹੜੇ ਜਾ ਰਹੇ ਨੇ, ਸਾਡੇ ਵਿੱਚ ਵਾੜ ਦਿੱਤਾ ਲਿਆ ਕੇ। ਕਹਿਣ ਲੱਗੇ ਵੀ ਇਹ ਤਮਾਕੂ ਮੈਂ ਆਪਣੇ ਸਿਰ ਤੇ ਨਹੀਂ ਰੱਖਣਾ, ਸਿਰ ਤੇ ਨਹੀਂ ਰੱਖਣਾ। ਤੁਸੀਂ ਵੀ ਸਮਝਣਾ ਵੀ ਇਹਦੇ ਲਈ ਕੁਰਬਾਨੀਆਂ ਕੀਤੀਆਂ ਇਹ ਤਮਾਕੂ ਦੇ ਬਦਲੇ, ਜਿਹਨੂੰ ਵਰਤ ਰਿਹਾ ਲੋਕ, ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਇਹਦੇ ਲਈ। ਤੇ ਆਖਿਆ ਵੀ ਸਿਰ ਤੇ ਮੈਂ ਪੰਡ ਨਹੀਂ ਰੱਖ ਸਕਦਾ ਤਮਾਕੂ ਨਹੀਂ, ਨਾ ਤਾਂ ਮੈਂ ਹੁੱਕਾ ਰੱਖ ਸਕਦਾ। ਇਹ ਬਚਨ ਕੁਰਹਿਤ ਹੈ। ਆਪ ਨੂੰ ਸਮੁੰਦਰ ਕਹਿਣ ਲੱਗਾ ਮੈਂ ਤੈਨੂੰ ਫਿਰ ਮੌਤ ਦੇ ਘਾਟ ਉਤਾਰ ਦੇਵਾਂਗਾ। ਕਹਿੰਦਾ ਮੌਤ ਮੈਨੂੰ ਪ੍ਰਵਾਨ ਹੈ, ਪਰ ਮੈਂ ਆਪਣੇ ਸਿਰ ਦੇ ਉੱਤੇ ਤਮਾਕੂ ਨਹੀਂ ਰੱਖ ਸਕਦਾ। ਜਦੋਂ ਦੇਖਿਆ ਵੀ ਸਿੱਖ ਅਡੋਲ ਚਿੱਤ ਹੈ, ਡੋਲਦਾ ਨਹੀਂ, ਜ਼ਾਲਮਾਂ ਨੇ ਇਹਦੇ ਪਰਿਵਾਰ ਨੂੰ ਹੁਕਮ ਕਰਿਆ ਵੀ ਘਰ ਦੇ ਵਿੱਚ ਕੌਣ ਕੌਣ ਹੈ, ਬੰਨ੍ਹ ਕੇ ਲੈ ਕੇ ਆਓ। ਹੁਣ ਘਰ ਦੇ ਵਿੱਚ ਇਹਦੀ ਘਰ ਵਾਲੀ ਨੂੰ ਬੰਨ੍ਹ ਕੇ ਲਿਆਂਦਾ ਗਿਆ। ਦੋਵੇਂ ਪੁੱਤਰ ਬੰਨੇ ਗਏ। ਇੱਕ ਦਾ ਨਾਮ ਸੀ ਕੜਾਕਾ ਸਿੰਘ, ਦੂਜੇ ਦਾ ਨਾਮ ਸੀ ਖੜਕ ਸਿੰਘ। ਤੇ ਇੱਕ ਨੂੰਹ ਰਾਣੀ ਜਿਹੜੀ ਇਤਿਹਾਸ ਆਖਦਾ ਹੈ ਉਹਦੀ ਕੁੱਖ ਨੂੰ ਭਾਗ ਲੱਗਣ ਵਾਲਾ ਸੀ, ਉਹ ਆਪਣੇ ਪੇਕੇ ਘਰ ਗਈ ਹੋਈ ਸੀ, ਜਿਹੜਾ ਅੰਬਾਲੇ ਸ਼ਹਿਰ ਦੇ ਵਿੱਚ ਉਹਦਾ ਪੇਕੇ ਸੀ, ਉਹ ਘਰ ਨਹੀਂ ਮਿਲੀ। ਤੇ ਦੂਜੀ ਨੂੰਹ ਰਾਣੀ ਜਿਹਦਾ ਨਾਮ ਅਮਰ ਕੌਰ ਸੀ, ਉਹਨੂੰ ਬੰਨਿਆ ਗਿਆ। ਚਾਰ ਪੰਜਵਾਂ ਜੈ ਸਿੰਘ ਖਲਗਟ ਹੈ, ਚਾਰ ਉਹਦੇ ਜੀ ਨੇ, ਇੱਕ ਉਹਦੀ ਘਰ ਵਾਲੀ ਹੈ, ਦੋ ਪੁੱਤਰ ਹੈ, ਇੱਕ ਨੂੰਹ ਰਾਣੀ। ਚਾਰਾਂ ਨੂੰ ਬੰਨ੍ਹ ਕੇ ਜਿਹੜਾ ਪਿੰਡ ਦੇ ਬਾਹਰ ਖੂਹ ਬਣਿਆ ਹੋਇਆ, ਉਹ ਖੂਹ ਦੇ ਕੋਲ ਲੈ ਕੇ ਆਉਂਦਾ। ਅੱਜ ਵੀ ਕਿਤੇ ਦਰਸ਼ਨ ਕਰਿਓ, ਉੱਥੇ ਗੁਰਦੁਆਰਾ ਬਣਿਆ ਹੋਇਆ ਹੈ ਜਿੱਥੇ ਉਹ ਕੁਰਬਾਨੀਆਂ ਹੋਈਆਂ ਨੇ। ਜਿਹੜਾ ਇੱਕ ਡਬਲ ਰੁੱਖ ਹੈ, ਜੜ ਦਾ ਰੁੱਖ ਹੈ ਜਿਹੜਾ ਉੱਥੇ ਰੋਡੇ ਦਾ ਨਾਲ ਹੈ, ਤੇ ਜਿਹਨਾਂ ਉੱਤੇ ਰੱਸੇ ਬੰਨ੍ਹ ਬੰਨ੍ਹ ਕੇ ਉਹਨਾਂ ਜੀਆਂ ਨੂੰ ਮਾਰਿਆ ਗਿਆ ਇੱਕ ਤਮਾਕੂ ਦੇ ਬਦਲੇ। ਅਠਾਰਾਂ ਸੌ ਦਸ ਦੇ ਵਿੱਚ ਈਸਵੀ ਦਸਵੀਂ ਨੂੰ ਉੱਥੇ ਜੋੜ ਮੇਲਾ ਲੱਗਦਾ ਹੈ, ਉਹਨਾਂ ਸ਼ਹੀਦਾਂ ਦੀ ਯਾਦ ਹੈ ਜਿਹੜੀ ਉਹ ਮਨਾਈ ਜਾਂਦੀ ਹੈ ਜੀ। ਜਦੋਂ ਨਾ ਮੰਨੇ ਪਰਿਵਾਰ ਨੂੰ ਬੰਨਿਆ ਗਿਆ, ਇਹਦੀ ਘਰ ਦੋਵੇਂ ਪੁੱਤਰ ਸਾਹਮਣੇ ਲਿਆਂਦੇ ਗਏ। ਆਖਿਆ ਜੇ ਤੂੰ ਨਹੀਂ ਪੰਡ ਚੁੱਕੇਗਾ, ਤੇਰੇ ਪੁੱਤਰ ਹੈ, ਤੇਰਾ ਹੱਸੂ ਹੱਸੂ ਕਰਦਾ ਪਰਿਵਾਰ ਹੈ, ਅਸੀਂ ਮੌਤ ਦੇ ਘਾਟ ਉਤਾਰ ਦੇਣੇ ਤੇਰੇ ਪੁੱਤਰ। ਉਹ ਪੁੱਤਰ ਜਿਨ੍ਹਾਂ ਲਈ ਦੁਨੀਆ ਸੁੱਖਾਂ ਮੰਗਦੀ ਹੈ, ਮਾਵਾਂ ਜਿਨ੍ਹਾਂ ਲਈ ਝੋਲੀਆਂ ਅੱਡਦੀਆਂ ਬਾਬੇ ਦੇ ਦਰ ਤੇ, ਜਿਨ੍ਹਾਂ ਪੁੱਤਰਾਂ ਨੂੰ ਪਾਉਣ ਵਾਸਤੇ ਮਾਵਾਂ ਦੁਆਵਾਂ ਕਰਦੀਆਂ, ਕਿਉਂਕਿ ਪੁੱਤਰ ਜੀ ਨੇ ਚੀਜ਼ ਪਿਆਰੀ ਜਿਹਦੀ ਭੁੱਖੀ ਖਲਕਤ ਸਾਰੀ, ਪੁੱਤਰ ਜਿਹਾ ਨਾ ਮੇਵਾ ਡਿੱਠਾ ਵੀ ਜਿੰਨਾ ਕੱਚਾ ਓਨਾ ਹੀ ਮਿੱਠਾ। ਜਦੋਂ ਨਾ ਮੰਨਿਆ ਜੈ ਸਿੰਘ ਖਲਕਟ ਨੇ, ਇਹਦੇ ਸਾਹਮਣੇ ਦੇ ਦੋਵੇਂ ਪੁੱਤਰ ਆ ਜਿਹੜੇ ਤਸੀਹੇ ਦੇ ਦੇ ਕੇ ਇਹਨਾਂ ਨੇ ਮੌਤ ਦੇ ਘਾਟ ਉਤਾਰ ਦਿੱਤੇ ਇੱਕ ਤਮਾਕੂ ਦੀ ਪੰਡ ਪਿੱਛੇ।
ਦੋਵੇਂ ਪੁੱਤਰਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਉਹਦੇ ਬਾਅਦ ਇਹਦੀ ਘਰ ਵਾਲੀ ਦਾ ਨੰਬਰ ਆਇਆ। ਇਹਦੀ ਘਰ ਵਾਲੀ ਨੂੰ ਵੀ ਕੋੜੇ ਮਾਰੇ ਗਏ। ਦੇਖਿਆ ਫੇਰ ਵੀ ਡੋਲਿਆ, ਡੋਲ ਚਿੱਤ ਬੈਠਾ ਹੈ ਜੈ ਸਿੰਘ। ਇਹਦੀ ਘਰ ਵਾਲੀ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਬਚੀ ਇੱਕ ਨੂੰਹ ਰਾਣੀ ਅਮਰ ਕੌਰ। ਅਮਰ ਕੌਰ ਨੂੰ ਵੀ ਤਸੀਹੇ ਦਿੱਤੇ ਗਏ, ਪਰ ਨਾ ਉਹ ਵੀ ਨਹੀਂ ਡੋਲੀ। ਉਹਨੇ ਆਖਿਆ, ਕਲਗੀਧਰ ਬਾਪੂ ਨੇ ਸਾਡੇ ਲਈ ਸਾਰਾ ਪਰਿਵਾਰ ਵਾਰ ਦਿੱਤਾ ਤੇ ਅਸੀਂ ਇਹ ਤਮਾਕੂ ਵਾਲੀ ਪੰਡ ਸਿਰ ਤੇ ਨਹੀਂ ਰੱਖਣੀ। ਅਸੀਂ ਕਲਗੀਧਰ ਦੇ ਪੁੱਤਰ ਆਂ, ਜੋ ਸਰਬੰਸ ਕੁਰਬਾਨ ਕਰ ਸਕਦਾ ਹੈ, ਸਾਨੂੰ ਵੀ ਤਾਂ ਅਸੀਂ ਉਹਦੇ ਪੁੱਤਰ ਹਾਂ, ਫਿਰ ਉਹਦੇ ਪੁੱਤਰ ਵੀ ਕੁਰਬਾਨ ਕਰ ਸਕਦੇ ਆ ਆਪਣਾ ਸਰਬੰਸ। ਕਹਿੰਦੇ ਇਹਦੀ ਨੂੰਹ ਰਾਣੀ ਅਮਰ ਕੌਰ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕਿਉਂਕਿ ਐਸ ਇਸ਼ਕ ਵਿੱਚ ਜਿਸਨੇ ਪੈਰ ਧਰਿਆ, ਪੈਰ ਪੈਰ ਤੇ ਮੁਸ਼ਕਲਾਂ ਪੈਂਦੀਆਂ ਨੇ। ਐਸ ਇਸ਼ਕ ਦੀ ਭੱਠੀ ਦੇ ਵਿੱਚ ਜਾਨਾਂ ਵਾਂਗ ਦਾਣਿਆਂ ਦੇ ਸੜਦੀਆਂ ਰਹਿੰਦੀਆਂ ਨੇ। ਐਸ ਇਸ਼ਕ ਦੇ ਵਿੱਚ ਮਲੂਕ ਜਿੰਦਾਂ ਹੱਸ ਹੱਸ ਕੇ ਦੁੱਖੜੇ ਸਹਿੰਦੀਆਂ ਨੇ। ਐ ਇਸ਼ਕ ਦੇ ਡੇਰੇ ਨੇ ਚਰਨ ਉੱਥੇ ਵੀ ਜਿੱਥੇ ਲਹੂ ਦੀਆਂ ਨਦੀਆਂ ਵਹਿੰਦੀਆਂ ਨੇ।
ਉਹ ਕਿਸੇ ਕਿਹਾ ਪਤੰਗੇ ਨੂੰ ਸੁਣੀ ਜਾਣਾ, ਉਹ ਰੀਤ ਛੱਡ ਦੇ ਸ਼ਮਾ ਤੇ ਜਾਣ ਵਾਲੀ। ਤੂੰ ਇਹ ਪਿਆਰ ਕਰਦਾ ਓਏ ਸਾੜ ਦਿੰਦੀ, ਓਏ ਸੀ ਸ਼ਮਾ ਜੋ ਭੈੜੇ ਮਾਨ ਵਾਲੀ। ਅੱਗੋਂ ਕਿਹਾ ਪਤੰਗੇ ਨੇ ਹੱਸ ਕੇ ਤੇ, ਚੋਟ ਲੱਗੀ ਮੈਨੂੰ ਪਿਆਰ ਤੇ ਮਾਨ ਵਾਲੀ। ਰੱਬ ਦੇ ਆਸ਼ਿਕਾਂ ਕੋਲੋਂ ਦੁਆ ਇੱਕੋ, ਸਿਰ ਦੇ ਕੇ ਗੁਰੂ ਮਨਾਉਣ ਵਾਲੀ, ਸਿਰ ਦੇ ਕੇ ਗੁਰੂ ਮਨਾਉਣ ਵਾਲੀ।
ਜੈਸੇ ਖਲਕਟ ਨੂੰ ਕਹਿਣ ਲੱਗੇ, ਦੇਖ ਤੇਰਾ ਹਸੂ ਹਸੂ ਕਰਦਾ ਪਰਿਵਾਰ ਹੈ ਜਿਹੜਾ ਅਸੀਂ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੂੰ ਚਾਹਵੇਂ ਸਾਡੀ ਪੰਡ ਸੱਤ ਕਿਲੋਮੀਟਰ ਦਾ ਫਾਸਲਾ ਹੈ ਪਟਿਆਲੇ ਦਾ, ਸੱਤ ਕਿਲੋਮੀਟਰ ਦੂਰ ਸਾਡਾ। ਜਾਂ ਇਸਲਾਮ ਨੂੰ ਕਬੂਲ ਕਰ ਲੈ ਜਾਂ ਮੌਤ ਨੂੰ ਗਲ ਦੇ ਨਾਲ ਲਾ ਲੈ। ਜੇ ਤੂੰ ਜ਼ਿੰਦਗੀ ਚਾਹਵੇਂ ਤੈਨੂੰ ਸੁੱਖਾਂ ਦੀ ਜ਼ਿੰਦਗੀ ਦੇ ਸਕਦਾ, ਹੁਣ ਵੀ ਤੈਨੂੰ ਬੇਗਮਾਂ ਦੇ ਡੋਲੇ ਅਸੀਂ ਦੇ ਦੇਵਾਂਗੇ। ਕੋਈ ਗੱਲ ਨਹੀਂ, ਤੇਰਾ ਪਰਿਵਾਰ ਕੁਰਬਾਨ ਹੋ ਗਿਆ, ਤੈਨੂੰ ਹੋਰ ਅਸੀਂ ਹੂਰਾਂ ਦੇ ਡੋਲੇ ਦੇ ਦੇਵਾਂਗੇ। ਪਰ ਜੈ ਸਿੰਘ ਕਹਿਣ ਲੱਗਾ ਸੀ ਉਹ ਨਹੀਂ, ਅਸੀਂ ਤਸੀਹਿਆਂ ਤੋਂ ਨਹੀਂ ਡਰਦੇ। ਕਹਿਣ ਲੱਗਾ ਵੀ ਤੈਨੂੰ ਫਿਰ ਉਹ ਤਸੀਹੇ ਦੇਵਾਂਗੇ ਜਿਹਨਾਂ ਨਾਲ ਤੇਰੀ ਰੂਹ ਕੰਬ ਜਾਵੇਗੀ। ਤੈਨੂੰ ਪਤਾ ਸੀ ਅਠਾਰਾਂ ਤਰੀਕੇ ਬਣਾਏ ਐ ਸਿੱਖੀ ਨੂੰ ਖਤਮ ਕਰਨ ਵਾਸਤੇ।
ਜੈਸੇ ਖਲਕਟ ਹੱਸ ਕੇ ਕਹਿਣ ਲੱਗਾ ਵੀ ਗੱਲ ਦੱਸਿਓ, ਤੁਸੀਂ ਤਾਂ ਅਠਾਰਾਂ ਤਰੀਕੇ ਅਪਣਾ ਲਏ, ਤੁਹਾਡੇ ਅਠਾਰਾਂ ਤਰੀਕੇ ਨਾਲ ਤਸ਼ੱਦਦ ਕਰਨ ਨਾਲ ਕਿਸੇ ਸਿੱਖ ਨੇ ਸਿੱਖੀ ਛੱਡੀ? ਕਿਸੇ ਨੇ ਸਿੱਖੀ ਛੱਡੀ? ਨਿੰਮੋ ਝੂਣਾ ਹੋ ਗਿਆ, ਕਿਉਂਕਿ ਸਿੱਖ ਕੁਰਬਾਨ ਹੁੰਦੇ ਰਹੇ ਆ। ਉਹਨਾਂ ਨੇ ਜਾਨ ਨੂੰ ਥੋੜਾ ਪਿਆਰਾ ਸਮਝਿਆ, ਉਹ ਤਾਂ ਸਿੱਖੀ ਨੂੰ ਗਲ ਨਾਲ ਲਾਉਂਦੇ ਸੀ। ਉਹ ਤਾਂ ਮਾਲਕ ਦੀ ਬਾਣੀ ਪੜ੍ਹ ਕੇ ਕਹਿੰਦੇ ਸੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਕ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰਾ। ਕਹਿਣ ਲੱਗੇ ਜੈਸੀ ਖਲਕਟ, ਕੀ ਹੋ ਗਿਆ? ਤਾਂ ਮੇਰੇ ਚਾਰ ਜੀ ਕੁਰਬਾਨ ਹੋ ਗਏ, ਉਹਨਾਂ ਨੇ ਸੀਸਾਂ ਪ੍ਰਾਪਤ ਕਰ ਲਿਆ। ਕਲਗੀਧਰ ਪਾਤਸ਼ਾਹ ਨੇ ਅਸੀਂ ਮੇਰੇ ਪੁੱਤਰ, ਮੇਰੀ ਘਰ ਵਾਲੀ ਨੂੰਹ ਰਾਣੀ ਡੋਲੀ ਨਹੀਂ। ਆਖਿਆ ਹੁਣ ਤੂੰ ਬਚ ਲੈ, ਤੈਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ। ਜੈਸੀ ਖਾਲੀ ਕਹਿੰਦਾ, ਉਹ ਕੁੜੀਆਂ ਵਾਂਗੂ ਨਹੀਂ ਚਰਖੇ ਚਲਾਏ ਅਸੀਂ, ਉਹ ਅਸੀਂ ਤਾਂ ਚਰਖੜੀਆਂ ਉੱਤੇ ਚੜੇ ਹੋਏ ਆ, ਘੜਾ ਸੋਹਣੀ ਦਾ ਨਹੀਂ ਜਿਹੜਾ ਖੁਰ ਜਾਊ, ਅਸੀਂ ਤਾਂ ਉੱਪਰ ਦੀਆਂ ਦੇਗਾਂ ਵਿੱਚ ਕੜੇ ਹੋਏ ਆ। ਕਹਿਣ ਲੱਗਾ, ਕੰਘੇ ਵਾਂਗ ਚਲਾ ਕੇ ਤਨ ਆਪਣਾ ਭਾਰਤ ਵਰਸ਼ ਦੇ ਕੇਸਾਂ ਵਿੱਚ ਅੜੇ ਹੋਏ ਆ। ਉਹ ਜਿਨ੍ਹਾਂ ਸਕੂਲਾਂ ਵਿੱਚ ਸੀਸ ਦੀ ਫੀਸ ਲੱਗਦੀ, ਅਸੀਂ ਤਾਂ ਉਹਨਾਂ ਸਕੂਲਾਂ 'ਚ ਪੜ੍ਹੇ ਹੋਏ ਆ। ਕਹਿੰਦਾ ਉਹਨਾਂ ਸਕੂਲਾਂ 'ਚ ਪੜ੍ਹੇ ਆ ਜਿੱਥੇ ਪਹਿਲਾਂ ਸੀਸ ਦੇਣਾ ਪੈਂਦਾ ਏ, ਸੀਸ ਦੇ ਕੇ ਉੱਥੇ ਦਾਖਲਾ ਮਿਲਦਾ ਏ। ਜਿਹੜੇ ਦਾਖਲੇ ਲੈਂਦੇ ਨੇ ਉਹ ਪ੍ਰਵਾਨ ਚੜ੍ਹਦੇ ਨੇ। ਜਦੋਂ ਉਹਨੇ ਦੇਖਿਆ ਵੀ ਸਿੱਖ ਤਾਂ ਡੋਲਦਾ ਨਹੀਂ, ਇਹ ਤਾਂ ਡੋਲਦਾ ਨਹੀਂ, ਕਹਿੰਦੇ ਹੁਕਮ ਕਰ ਦਿੱਤਾ, ਆਪਣੇ ਮੂੰਹੋਂ ਤੱਤਾ ਹੋਇਆ ਅੱਗ ਬਬੂਲੇ ਹੋਇਆ ਹੋਇਆ ਅਬਦੁਲ ਸਮਦ ਆਪਣੇ ਅਹਿਲਕਾਰਾਂ ਨੂੰ ਕੁਝ ਕਿਵੇਂ ਸਿੰਘ ਨੂੰ ਸ਼ਹੀਦ ਕਰਨਾ ਹੈ, ਜਿਵੇਂ ਕਹਿੰਦਾ ਉਹ ਸੋਟਾ ਫੜ ਸੀਨੇ ਦਾ ਢਾਡੀ ਜਥਾ ਕਿਉਂ ਕਹਿੰਦਾ।